ਲੈ ਵੀ ਦਾਣੇ ਪਾਏ ਸੁੱਕਣੇ ਸਵੇਰ ਦੇ, ਤੇ ਲੱਗੇ ਇਕੱਠੇ ਕਰਨ। ਤੇ ਫਤਿਹ ਆ ਵੇਖੋ, ਫਤਿਹ ਨਾਲ ਕੰਮ ਕਰਾਉਣ ਡਿਆ ਮੇਰਾ ਪੁੱਤ। ਕੰਮ ਕਾਹਦਾ ਕਰਾਉਣਾ, ਦਾਣੇ ਸਾਰੇ ਖਿਲਾਰਤੇ ਨੇ। ਹੈਲੋ ਭਾਈ ਸਾਹਿਬ, ਚੁੱਕੀ ਹੁਣ ਬੋਰੇ 'ਚ ਪਾਈਏ, ਬੋਰੇ 'ਚ ਪਾਓ ਦਾਣੇ ਹੁਣ। ਹੈਂ, ਹੁਣ ਸੈਂਡਲ ਖੋਲ ਲਏ। ਕੀ ਗੱਲ ਆ? ਲੈ ਵੀ ਆਪਾਂ ਚੱਲੇ ਬਾਜ਼ਾਰ ਤੇ ਨਾਲੇ ਦਾਣੇ ਪਾਏ ਸੀ ਕੋਠੇ ਤੇ, ਮੈਂ ਕਿਹਾ ਚੱਲ ਛੱਡ ਆਉਂਦੇ ਚੱਕੀ ਤੇ। ਹਾਂਜੀ, ਫਤਿਹ ਕਹਿੰਦਾ ਮੈਂ ਵੀ ਜਾਣਾ ਨਾਲ। ਮੈਂ ਸੌਦਾ ਲੈ ਕੇ ਆਇਆ ਹੁਣੇ। ਆ ਕਿੱਦਾਂ ਸਮਾਨ ਖਿਲਾਰਤਾ ਫਤਿਹ ਨੇ ਵੀ। ਆਹ ਦਲੀਆ, ਮੈਗੀ, ਬਿਸਕੁਟ ਸਭ ਕੁਝ ਸੁੱਟਤਾ ਥੱਲੇ। ਆ ਵੇਖੋ ਜੋ ਸਾਬਣ ਦੀਆਂ ਚਾਕੀਆਂ ਕਿੱਦਾਂ ਚ- ਚਲਾ ਚਲਾ ਮਾਰਨ ਡਿਆ ਹਰ ਇੱਕ ਚੀਜ਼। ਫਤਿਹ ਨਹੀਂ ਨਾ ਹਟਦਾ ਫਿਰ ਤੂੰ ਨਹੀਂ ਮੰਨਦਾ ਕਹਿਣਾ। ਰਿਫਿਊਜ਼ਰ ਕਹਿੰਦੇ ਕਹਿੰਦੇ ਰਿਫਿਊਜ਼ਰ ਇਹਨੂੰ ਡਿਫਿਊ ਨਾ ਰਿਫਿਊਜ਼ਰ ਕਹਿੰਦੇ ਆ। ਇਹ ਦੁਕਾਨ ਤੇ ਰੱਖਿਆ ਹੁੰਦਾ ਸੀ ਆਪਾਂ ਤੇ ਅੱਜ ਦੇਖਣ ਡਏ ਅੱਜ ਕਹਿੰਦਾ ਕੱਪੜੇ ਕੁੱਪੜੇ ਡੇ ਸੈੱਟ ਕਰਨ ਤੇ ਅਲਮਾਰੀ ਦੇ ਵਿੱਚ ਪਿਆ ਸੀ ਇਹ, ਤੇ ਇਹਨਾਂ ਨੇ ਕੱਢ ਕੇ ਤੇ ਲਾਤਾ। ਕਰੋ ਚੈੱਕ। ਤੇ ਫਤਿਹ ਵੇਖਣ ਡਿਆ ਇਹਨੂੰ। ਕਿਵੇਂ ਫਤਿਹ, ਕਿਵੇਂ ਵੇਖਣ ਡਿਆ ਇਹਨੂੰ? ਇਹ ਐਟਮ ਕੀ ਹੈ? ਇੱਕ ਹੋਰ ਹੈਗਾ ਇਹ ਤੇ ਉਹ ਖਰਾਬ ਹੋ ਗਿਆ ਪਤਾ ਨਹੀਂ, ਉਹ ਵੀ ਬੜਾ ਵਧੀਆ ਵੈਸੇ ਉਹ ਜਿਹਾ ਰੱਖਿਆ ਬਲੈਕ ਜਿਹਾ।
ਚੀਜ਼ਾਂ ਇਹ ਮਹਿੰਗੀਆਂ ਹੁੰਦੀਆਂ ਤੇ ਸੋਹਣੀਆਂ ਵੀ ਲੱਗਦੀਆਂ।
ਸਹੀ ਗੱਲ।
ਹਨਾ।
ਹੂੰ। ਚਲੋ ਵੀ ਫਤਿਹ ਵੀ ਪਹੁੰਚ ਗਏ ਕੰਮ ਤੇ, ਪੇਪਰ ਲਾਤਾ। ਲੈ ਉੱਥੇ ਅੱਜ ਵੀ ਸ਼ੀਟਾਂ ਲਾਉਣੀਆਂ ਵਾਲੀਆਂ। ਔਰ ਉੱਤੋਂ ਉਹਨੂੰ ਕਰ ਦਈਏ ਕਿ ਰਹਿਣ ਦੀਏ? ਉੱਪਰ ਜੋੜ ਦਈਏ ਕਿ ਉਹਨਾਂ ਉਹਨਾਂ ਮੰਨਿਆ ਬਾਕੀ ਰਹਿਣ ਦਿੰਦੇ ਆ। ਪੇਪਰ ਸਾਰੀਆਂ ਜਗ੍ਹਾ ਤੇ ਲੱਗੇ ਆ। ਆ ਵੀ ਸ਼ੀਟਾਂ ਇੱਧਰ ਵਾ, ਆ ਲੋਬੀ ਦੀਆਂ। ਚਲੋ ਡਿਜ਼ਾਈਨ ਛੱਤਾਂ ਤੇ ਵਧੀਆ ਪਏ ਆ। ਮੱਛਰ ਬੜਾ ਜ਼ਿਆਦਾ। ਕਮਰੇ ਦੀ ਹਾਲਤ ਕਰੋ ਚੈੱਕ, ਕਿੱਦਾਂ ਮਤਲਬ ਸਲਾਬਾ ਕਿੱਦਾਂ ਆਇਆ। ਪਹਿਲਾਂ ਵਾਲਪੇਪਰ ਲਾਇਆ ਸੀ ਇਹਨਾਂ ਨੇ, ਆ ਦੇਖੋ ਤੇ ਸਲਾਬ ਜ਼ਿਆਦਾ ਦੇ ਕਾਰਨ ਫਿਰ ਖਰਾਬ ਹੋ ਗਿਆ। ਬਹੁਤ ਜ਼ਿਆਦਾ ਸਲਾਬ ਹੈ ਇੱਥੇ, ਇੱਕ ਤਾਂ ਨਹੀਂ ਥੋੜ੍ਹੀ ਬਹੁਤ ਸਲਾਬ, ਬਹੁਤ ਜ਼ਿਆਦਾ ਸਲਾਬ। ਤੇ ਹੁਣ ਸ਼ੀਟਾਂ ਲੱਗਾ ਪੇਸਟ ਕਰਨਾ।
ਆ ਦਰਵਾਜ਼ੇ ਤੇ ਪੇਸਟ ਕਰਨੀ, ਤੇ ਆਹ ਦੀਵਾਰ ਵੱਖਰੀ ਹੈ ਤੇ ਬਾਕੀ ਇਹਦੇ ਆਹ ਵੱਖਰੀ ਹੋਣੀ ਹੈ ਕਲਰ ਇਹ। ਬਾਕੀ ਬੋਰਡਿੰਗ ਦਾ ਅਜੇ ਕੰਮ ਹੋਣਾ ਸਾਰਾ, ਫਿਲਹਾਲ ਇੱਧਰ ਪੈਨਲ ਭਰਨਾ। ਮੈਂ ਵੀ ਘੋੜੀਆਂ ਤੇ ਬੈਠੇ ਆ ਤੇ ਆ ਸ਼ੀਟਾਂ ਦੋ ਪਾਰਟ ਕਰ ਰਿਹਾ ਵਾ, ਸਿਲੀਕਨ ਕਰ ਦੇਣੀ ਆ। ਚਲ ਲਿਆਓ, ਲਿਆ ਲੱਕੀ ਲਈਏਗਾ। ਚੱਲ ਪਹਿਲਾਂ ਆਪਾਂ ਆਹ ਕਮਰਾ ਲਾਉਣਾ, ਉਸ ਤੋਂ ਬਾਅਦ ਆਹ। ਤੇ ਇਹਦਾ ਡਿਜ਼ਾਈਨ ਥੋੜ੍ਹਾ ਜਿਹਾ ਵੱਖਰਾ ਵਾ, ਮੈਂ ਵਾਈਟ 'ਚ ਲਿਆਂਦਾ ਜ਼ਿਆਦਾਤਰ। ਆਹ ਵੀ ਕਮਰੇ ਪੇਪਰ ਲੱਗਾ, ਇਹ ਕਹਿੰਦੇ ਲਾ ਦੇਣਾ, ਕਹਿੰਦੇ ਸਲਾਬ ਬਹੁਤ ਜ਼ਿਆਦਾ ਵੇਖੋ। ਤੇ ਇੱਥੇ ਵੀ ਦੂਜੀ ਸ਼ੀਟਾਂ ਲਾਉਣੀਆਂ, ਇਹ ਬੈਡਰੂਮ ਹੀ, ਤੇ ਇੱਧਰ ਵੀ ਲਾਉਣੀਆਂ ਕਿਚਨ 'ਚ ਵੀ, ਇਹ ਉੱਪਰਲੇ ਪਾਸੇ। ਤੇ ਇੱਧਰ ਵੀ ਇੱਕ ਬੈਡਰੂਮ ਆ, ਇੱਧਰ ਵੀ ਲਾਉਣੀ ਆ। ਸਲਾਬ ਜ਼ਿਆਦਾ, ਸਲਾਬ ਕਰਕੇ ਪੇਪਰ ਤੇ ਟਿਕ ਜਾਂਦਾ, ਪਰ ਜ਼ਿਆਦਾ ਸਲਾਬ ਕਰਕੇ ਫਿਰ ਮੁੜ ਕੇ ਮੁਸ਼ਕਲ ਆਉਂਦੀ ਹੈ ਨਾ। ਆਹ ਫੱਟੀਆਂ ਫੁੱਟੀਆਂ ਬਦਲਣ ਵਾਲੀਆਂ, ਸਿੰਕ ਸੁੰਕ ਲੱਗੀ ਪਈ ਇਹਨੂੰ ਸਾਰੀ ਨਾਲ, ਪਲੀਆਂ ਪਲੀਆਂ ਮੰਗਾਈਆਂ ਇਹਦੀਆਂ ਆਪਾਂ। ਇੱਧਰ ਆ ਗਈ ਚਾਹ, ਉੱਧਰ ਆ ਗਿਆ ਫੋਨ। ਹੋਰ ਹੋਰ ਭਾਈ ਚਾਹ ਪਾਓ। ਪਾਣੀ ਪਾਣੀ ਪੀਣਾ? ਨਿਕਲ ਗਿਆ। ਲਾਈਟ ਦਾ ਥੋੜ੍ਹਾ ਜਿਹਾ ਔਖਾ ਵਾ। ਆਪਾਂ ਆਏ ਆ ਡਿਆ ਰੋਡ ਤੇ, ਤੇ ਲਾਈਟ ਆਉਣ ਡਈ ਆ ਪਰ ਉਹ ਅੰਦਰ ਨਹੀਂ ਆ ਰਹੀ ਕਮਰਿਆਂ ਦੇ ਵਿੱਚ। ਲੈ ਵੀ ਆਹ ਲਾਤੀਆਂ ਦੋ ਆਪਾਂ ਸ਼ੀਟਾਂ ਉੱਪਰ, ਤੇ ਇੱਧਰ ਆ ਲੋਕ ਦੀ ਚਾਬੀ ਗਵਾਚ ਗਈ ਆ ਤੇ ਇਹਨੂੰ ਆਪਾਂ ਵੱਢਣ ਡਏ ਆ। ਇਹ ਲੋਕ ਦੀ ਚਾਬੀ ਗਵਾਚ ਚੁੱਕੀ ਆ।
ਛੱਡਿਓ ਛੱਡਿਓ।
ਆਹ ਪੱਤੀਆਂ ਆਉਣੀਆਂ ਗੋਲਡਨ ਨਾਲ ਲਾਉਂਦੇ, ਜਿੱਥੇ ਜਵੈਂਟ ਆਉਂਦਾ ਵਾ, ਜਿੱਥੇ ਜਵੈਂਟ ਆ ਰਿਹਾ ਉੱਥੇ ਜਵੈਂਟ ਦੇ ਨਾਲ ਪੱਤੀਆਂ ਲੱਗ ਰਹੀਆਂ, ਗੋਲਡਨ ਪੱਤੀਆਂ। ਉਹ ਜਿਵੇਂ ਲੱਗੀ ਵਿੱਚ ਸੈਂਟਰ ਦੇ ਵਿੱਚ, ਜਿੱਥੇ ਜਵੈਂਟ ਲੱਗਣਾ ਉੱਥੇ ਆਉਣੀ ਆ। ਤੇ ਆਹ ਤੁਹਾਨੂੰ ਇੱਕ ਦੱਸ ਦਈਏ, ਆਹ ਨਾ ਇਹਦੀ ਚਾਬੀ ਗਵਾਚ ਗਈ ਤੇ ਵੱਢਣ ਡਏ ਆਪਾਂ ਲੌਕ ਦੇ ਨਾਲ।
ਬਾਹਰੋਂ ਦਰਵਾਜ਼ਾ ਉਹ ਅਗਲਾ ਵੀ ਦਰਵਾਜ਼ਾ ਬੰਦ ਵਾ, ਖੋਲ ਕਿੱਦਾਂ ਲੈਣਾ ਉਹਨੂੰ ਭਾਈ?
ਵੱਢਿਆ ਜਾਊ ਅੱਜ। ਉਹ ਅੰਦਰੋਂ ਬੰਦ ਵਾ, ਉਹ ਤੇ
ਉਹ ਚਿਟਕਣੀਆਂ ਮਾਰੀਆਂ ਉਹਨੂੰ।
ਅੰਦਰੋਂ ਬੰਦ ਜੇ ਉਹ ਤੇ।
ਉਹੀ ਮਾੜੀ ਜਿਹੀ ਲੱਕੜ ਤੋੜ ਲੈਣੀ।
ਤੇ ਸਿਲੀਕੋਨ ਆਪਾਂ ਲਾ ਰਹੇ ਹਾਂ ਬੈਸਟ ਵਾਲੀ,
ਲਿਆ ਦੇ ਯਾਰ, ਤੈਨੂੰ ਵਾਢੀ ਦਿੰਦਾ ਤੂੰ ਵੀ ਕੀ ਯਾਰ।
ਇਹ ਨੀਲ ਫ੍ਰੀ ਸਿਲੀਕੋਨ।
ਉਹ ਗ੍ਰਾਈਂਡਰ ਕਿੱਥੇ ਖੜੇ? ਉਹਨੂੰ ਵੱਡਾ ਨਹੀਂ, ਗ੍ਰਾਈਂਡਰ ਵੀ ਅੜ ਜਾਣਾ ਵਾ।
ਨੋ ਨਾਲ ਇਹਨੂੰ ਕਿੱਲ ਲਾਉਣ ਦੀ ਲੋੜ ਨਹੀਂ ਪੈਂਦੀ ਆ ਸ਼ੀਟ ਨੂੰ, ਕਿੱਲ ਤੋਂ ਬਗੈਰ ਹੀ ਸ਼ੀਟਾਂ ਹੋਣ ਡਈਆਂ ਫਿਕਸ।
ਆਹ ਵੇਖ ਕਿੰਨੀ ਜਗ੍ਹਾ। ਏਦਾਂ ਨਾ ਚਲਾਇਓ, ਬਾਹਰ ਜਾ ਕੇ ਲਾਇਓ।
ਹੁਣ ਸਿਲੀਕੋਨ ਲਾਤੀ ਹੈ।
ਕੰਧ ਨੂੰ ਵੀ ਲਾ ਦੀ ਥੋੜੀ ਬਹੁਤ, ਕੰਧਾਂ ਬਹੁਤਾ ਖਰਾਬ ਆ। ਵੇਖੋ ਕੰਧਾਂ ਖਰਾਬ, ਕੰਧਾਂ ਨਹੀਂ ਕੁਝ ਮੋਟੀ ਲਾ ਦੋ ਤੇ ਮੋਟੀ ਹੋਰ। ਸਿਲੀਕਨ ਲਾਤੀ ਆ, ਸਿਲੀਕਨ ਲਾਤੀ ਆ ਤੇ ਲੱਗਿਆ ਫਿੱਟ ਕਰਨ।
ਯਾਰ ਇਹ ਨਿਕਲ ਵੀ ਜਾਣੀ ਆ ਫੁੱਲ ਇਹ।
ਡਨ।
ਨਾ ਬਣਾ।
ਲੈ ਵੀ ਇੱਧਰ ਦੀਵਾਰ ਲਾਤੀ ਆ ਪੂਰੀ ਤਕਰੀਬਨ, ਕਰੋ ਚੈੱਕ। ਆਹ ਦੀਵਾਰ ਕੀਤੀ ਆ ਸ਼ੁਰੂ, ਇਹਦਾ ਡਿਜ਼ਾਈਨ ਥੋੜਾ ਵੱਖਰਾ ਵਾ। ਇਹ ਵਨ ਪੀਸ ਸੀਟਾਂ ਲੱਗਣੀਆਂ, ਉਹ ਆਪਾਂ ਸਿੰਗਲ ਡਬਲ ਡਬਲ ਕਰਤੀਆਂ। ਉੱਧਰ ਕਟਿੰਗ ਵਟਿੰਗ ਚੱਲਣ ਡਈ। ਇਹ ਵੀ ਅੱਜ ਤੱਕ ਕੰਮ ਇੰਨਾ ਕੁ ਨਿਕਲਿਆ ਬਸ। ਇੱਥੇ ਵੀ ਦੀਵਾਰ ਦੇ ਆਹ ਦੀਵਾਰ ਨਿਕਲੀ, ਬਾਕੀ ਹੁਣ ਚੱਲੇ ਆਪਾਂ। ਇਸ ਤਰ੍ਹਾਂ ਦਾ ਜੇ ਤੁਸੀਂ ਵੀ ਕੰਮ ਕਰਾਉਣਾ ਯੂਵੀ ਸ਼ੀਟ ਵਾਲਪੇਪਰ ਵੁੱਡਿੰਗ ਦਾ ਜੇ ਕੰਮ ਤੁਸੀਂ ਵੀ ਕਰਾਉਣਾ ਵਾ ਹਨਾ, ਤੇ ਐਲੂਮੀਨੀਅਮ ਦਾ ਜੇ ਕਿਚਨ ਕੁਚਨ ਐਲੂਮੀਨੀਅਮ ਦੀ ਤਿਆਰ ਕਰਾਉਣੀ ਹੋਵੇ, ਲੱਕੜ ਦੀ ਤਿਆਰ ਕਰਾਉਣੀ ਹੋਵੇ, ਤੇ ਮੇਰਾ ਨੰਬਰ ਆ ਰਿਹਾ ਸਕਰੀਨ ਤੇ, ਤੇ ਮੈਸੇਜ ਕਰੋ। ਤੇ ਆਪਾਂ ਹੁਣ ਪਹੁੰਚ ਗਏ ਹਾਂ ਘਰ। ਹਾਂਜੀ ਸਾਹਿਬ ਜੀ, ਦੱਸੋ ਕੋਈ ਗੱਲਬਾਤ ਕਰਨੀ ਕੋਈ? ਨਹੀਂ ਕਰਨੀ? ਕਹੋ ਦੋਸਤੋ ਕੀ ਹਾਲ ਚਾਲ? ਕਹਿ ਦੋ। ਚਾਹ ਆਪਣੀ ਚਾਹ ਪੀਣੀ? ਚਾਹ ਚਾਹ ਪੀਏ ਥੋੜੀ ਥੋੜੀ? ਚਾਹ ਲੈ ਦੀ ਥੋੜੀ ਜਿਹੀ। ਕੀ ਹੋਇਆ ਹੁਣ? ਕਿੰਨੇ ਮਾਰਿਆ? ਚਾਹ ਆਪਣੀ ਨਹੀਂ ਆਈ ਅਜੇ। ਨਹੀਂ ਨਹੀਂ ਚਾਹ ਲੈ ਵੀ ਚਾਹ ਆ ਗਈ ਆਪਣੀ। ਆ ਤੇ ਹੋਈ ਨਾ ਗੱਲ। ਫਤਿਹ ਨੂੰ ਪਤਾ ਲੱਗ ਗਿਆ ਚਾਹ ਆ ਗਈ ਹੈ।
ਸਹੀ ਗੱਲ।
ਟਾਈਮ ਹੋ ਚੁੱਕਾ ਸਾਢੇ ਛੇ, ਪੌਣੇ ਸੱਤ ਦਾ। ਹੁਣੇ ਪਹੁੰਚੇ। ਪਾਣੀ ਪੀ ਲਓ। ਹਾਂਜੀ, ਇਹ ਸੀ ਅੱਜ ਦਾ ਵਲੋਗ। ਜੇ ਵਲੋਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰੋ ਤੇ ਮੇਰਾ ਨੰਬਰ ਸਕਰੀਨ ਤੇ ਆ ਰਿਹਾ। ਜੇ ਜੇ ਕਿਸੇ ਨੇ ਇੰਟੀਰੀਅਰ ਦਾ ਕੰਮ ਕਰਾਉਣਾ ਹੋਵੇ ਤਾਂ ਮੇਰਾ ਨੰਬਰ ਆ ਰਿਹਾ ਵਾ, ਤੇ WhatsApp ਤੇ ਮੈਸੇਜ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ, ਸਤਿ ਸ਼੍ਰੀ ਅਕਾਲ ਸਭ ਨੂੰ। ਮਿਲਦੇ ਫਿਰ ਨਵੀਂ ਵੀਡੀਓ ਨਾਲ। ਹੈਂ।